ਬਜਿੰਦਰ ਪਾਸਟਰ ਤੋਂ ਕਰ ਲਈਏ, ਜਾਂ ਫਿਰ ਇਹ ਕਹਿ ਲਈਏ ਕਿ ਇੱਕ ਯਮੁਨਾ ਨਗਰ ਦੇ ਜਾਟ ਪਰਿਵਾਰ ਦੇ ਵਿੱਚ ਪੈਦਾ ਹੋਇਆ ਬੰਦਾ ਹੌਲੀ ਹੌਲੀ ਪੰਦਰਾਂ ਸਾਲ ਪਹਿਲਾਂ ਇੱਕ ਕਤਲ ਕੇਸ ਦੇ ਵਿੱਚ ਜੇਲ੍ਹ ਜਾਂਦਾ ਹੈ, ਉੱਥੋਂ ਧਰਮ ਪਰਿਵਰਤਨ ਕਰਦਾ ਹੈ, ਫਿਰ ਈਸਾਈ ਧਰਮ ਵਾਲੇ ਪਾਸੇ ਆਉਂਦਾ, ਉੱਥੋਂ ਇੱਕ ਆਮ ਇਨਸਾਨ ਤੋਂ ਆਪਣੇ ਆਪ ਨੂੰ ਇੱਕ ਪਾਸਟਰ ਜਾਂ ਇਹ ਕਹਿ ਲਓ ਕਿ ਇੱਕ ਧਰਮ ਗੁਰੂ ਦੇ ਤੌਰ 'ਤੇ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਹੈ। ਇਸ ਵਕਫੇ ਦੇ ਵਿੱਚ ਕਈ ਸਾਰੇ ਮਸਲੇ ਉਹਦੇ ਨਾਲ ਜੁੜਦੇ ਆ, ਕਈ ਸਾਰੇ ਕੇਸ ਉਹਦੇ ਨਾਲ ਜੁੜਦੇ ਆ, ਤੇ ਕੱਲ੍ਹ ਉਸ ਬੰਦੇ ਨੂੰ ਇੱਕ ਕੇਸ ਦੇ ਵਿੱਚ, ਬਲਾਤਕਾਰ ਦੇ ਕੇਸ ਦੇ ਵਿੱਚ ਉਮਰ ਕੈਦ ਹੋ ਜਾਂਦੀ ਹੈ। ਇਹ ਸਾਰੀ ਕਹਾਣੀ ਇੱਕ ਹਿੰਦੂ ਜਾਟ ਪਰਿਵਾਰ ਦੇ ਵਿੱਚ ਪੈਦਾ ਹੋਇਆ ਬੰਦਾ ਈਸਾਈ ਧਰਮ ਵਾਲੇ ਪਾਸੇ ਕਿਵੇਂ ਆ ਜਾਂਦਾ, ਇਹਦੀ ਕੀ ਕਹਾਣੀ ਹੈ, ਇਹਦੀ ਪਿੱਠ ਭੂਮੀ ਕੀ ਹੈ ਜੀ?
ਕਹਾਣੀ ਤਾਂ ਲਗਭਗ ਤੁਸੀਂ ਦੱਸ ਦਿੱਤੀ ਆ, ਪਰ ਇਹ ਨਹੀਂ ਦੱਸਿਆ ਕਿ ਜੇਲ੍ਹ 'ਚ ਗਿਆ ਕਾਹਤੋਂ ਸੀ।
ਹੂੰ ਮੈਂ ਉਹੀ ਮਤਲਬ ਪੂਰਾ ਨਹੀਂ ਦੱਸਿਆ।
ਜੇਲ੍ਹ ਦੇ ਵਿੱਚ ਇਹ ਗਿਆ ਸੀ ਇੱਕ ਮਰਡਰ ਕੇਸ ਦੇ ਵਿੱਚ, ਦੋ ਹਜ਼ਾਰ ਦੇ ਨੇੜੇ ਤੇੜਾ ਇੱਕ ਮਰਡਰ ਕੇਸ ਸੀਗਾ ਜਿਹਦੇ ਵਿੱਚ ਇਹਨੂੰ ਜੇਲ੍ਹ ਜਾਣਾ ਪਿਆ।
ਜੀ।
ਜੇਲ੍ਹ ਦੇ ਵਿੱਚ ਜਿਹੜੀ ਕਨਵਰਜ਼ਨ ਹੋਈ ਹੈ ਇਹਦੀ, ਉਹ ਹੁਣ ਪਤਾ ਨਹੀਂ ਕੋਈ ਅੰਦਰ ਸੀਗਾ ਬੰਦਾ ਜਾਂ ਅੰਦਰੋਂ ਇਹਦੀ ਕੋਈ ਆਵਾਜ਼ ਆਈ।
ਹੂੰ
ਦੇਖੋ, ਧਰਮ ਵਿਅਕਤੀਗਤ ਮਾਮਲਾ ਹੈ, ਮੈਂ ਨਹੀਂ ਕਹਿੰਦਾ ਕਿ ਉਹ ਜਾਟ ਪਰਿਵਾਰ 'ਚ ਜੰਮਿਆ ਸੀਗਾ ਤੇ ਉਹ ਕਨਵਰਟ ਨਹੀਂ ਹੋ ਸਕਦਾ।
ਜੀ। ਹੂੰ
ਇਹ ਜਾਤੀ ਮਾਮਲਾ ਬੰਦੇ ਦਾ ਵਿਅਕਤੀਗਤ ਮਾਮਲਾ ਹੈ, ਠੀਕ ਹੈ ਨਾ ਜੀ।
ਜੀ।
ਸੋ ਜਿਹੜਾ ਮਤਲਬ ਕਿ ਸਾਰਾ ਰੌਲਾ ਪੈਂਦਾ ਹੈ ਨਾ ਧਰਮ ਦੇ ਨਾਮ ਤੇ, ਜੇ ਆਪਾਂ ਦੇਖੀਏ ਤਾਂ ਸੰਵਿਧਾਨ ਦੇ ਵਿੱਚ ਬਹੁਤ ਸੋਚ ਕੇ ਇਹਨਾਂ ਚੀਜ਼ਾਂ ਨੂੰ ਨਿਸ਼ਚਿਤ ਕੀਤਾ ਗਿਆ ਹੈ।
ਹੂੰ
ਤਾਂ ਮਤਲਬ ਇਹ ਆ ਕਿ ਉਸ ਤੋਂ ਬਾਅਦ ਇਹ ਜਦੋਂ ਬਾਹਰ ਆਇਆ, ਬਾਹਰ ਆ ਕੇ ਇਸਨੇ ਪ੍ਰਾਰਥਨਾਵਾਂ ਸ਼ੁਰੂ ਕੀਤੀਆਂ ਨੇ।
ਹੂੰ
ਫਿਰ ਮਤਲਬ ਕਿ ਕਹਿ ਲਓ ਕਿ ਅੱਜ ਤੋਂ ਕੋਈ ਦਸ ਬਾਰਾਂ ਸਾਲ ਪਹਿਲਾਂ ਹੀ ਜਲੰਧਰ ਵਾਲੀ ਸਾਈਡ ਆ ਗਿਆ, ਜਿੱਥੇ ਇਹਨੇ Church of Glory and Wisdom ਬਣਾਈ ਆ।
ਜੀ।
ਪਰ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਵਿਸਤਾਰ ਹੋਇਆ ਉਹ ਚੰਡੀਗੜ੍ਹ ਵਾਲੀ ਸਾਈਡ ਹੋਇਆ, ਜਿੱਥੇ ਆ ਕੇ ਦੋ ਹਜ਼ਾਰ ਅਠਾਰਾਂ ਵਾਲਾ ਤੁਸੀਂ ਕੇਸ ਜਿਹੜਾ ਹੈ ਨਾ ਵਰਣਨ ਕੀਤਾ ਜਿਹਦਾ।
ਹੂੰ ਜੀ।
ਵੱਡੀ ਚਰਚ ਜਿਹੜੀ ਆ ਉਹ ਇਹਦੀ ਆ, ਕਈ ਥਾਵਾਂ ਇਹਦੀਆਂ ਮੇਰੇ ਖਿਆਲ ਦੇ ਨਾਲ ਤੇ ਇੰਟਰਨੈਸ਼ਨਲੀ ਵੀ ਬ੍ਰਾਂਚਾਂ ਨੇ।
ਹੂੰ
ਇਹ ਕੋਈ ਇਹਦਾ ਛੋਟਾ ਮੋਟਾ ਦਾਇਰਾ ਨਹੀਂ ਸੀਗਾ ਸਭ,
ਬਹੁਤ ਵੱਡਾ ਸੀ, ਬਹੁਤ ਸਾਰੀਆਂ ਬ੍ਰਾਂਚਿਸ ਹੈਗੀਆਂ।
ਬਹੁਤ ਵੱਡੇ ਬ੍ਰਾਂਚਾਂ ਵੀ ਛੱਡੋ, ਬਹੁਤ ਵੱਡੇ ਵੱਡੇ ਨਾਮੀ ਜਿਹੜੇ ਬੰਦੇ ਬੁੜੀਆਂ ਸੀਗੇ ਉਹ ਇਹਦੇ ਕੋਲ ਆਉਂਦੇ ਸੀਗੇ।
ਹੂੰ ਜੀ।
ਤਾਂ ਹੀ ਦੇਖੋ ਫਤੂਰ ਜਿਹੜਾ ਨਾ ਉਹ ਚੜ੍ਹ ਜਾਂਦਾ ਨਾ ਦਿਮਾਗ ਨੂੰ। ਅੱਛਾ, ਆਪਦੇ ਆਪ ਨੂੰ ਆਪ ਹੀ ਪ੍ਰੋਫਿਟ, ਬੱਚਿਆਂ ਨੂੰ ਵੀ ਪ੍ਰੋਫਿਟ, ਮਤਲਬ ਕਿ ਕਮਾਲ ਦੀ ਗੱਲ ਆ।
ਹੂੰ
ਅੱਛਾ, ਜਿਹੜਾ ਵੀ ਬੋਲਦਾ ਉਹਦੇ ਤੇ ਅੱਗੋਂ ਦੋਸ਼, ਵੀਡੀਓ ਆ ਜਾਂਦੀ ਆਪਦੀ, ਦੂਜੇ ਤੇ ਲਾਏ ਦੋਸ਼ ਇਹਨਾਂ ਦੇ ਸੱਚੇ ਹੁੰਦੇ ਆ।
ਜੀ। ਹੂੰ
ਜਿਹੜਾ ਜਿਹੜਾ ਦੂਜਾ ਲਾਉਂਦਾ ਉਹ ਕਹਿੰਦੇ ਏ ਆਈ ਜਨਰੇਟਡ ਹੈ।
ਏ ਆਈ ਜਨਰੇਟਰ, ਬਿਲਕੁਲ।
ਅੱਛਾ, ਗੱਲ ਇਹ ਆ ਕਿ ਭਾਈ ਉਸ ਤੋਂ ਬਾਅਦ ਇਹਦਾ ਕੰਮ ਠੀਕ ਠਾਕ ਸੀਗਾ, ਚੱਲ ਨਿਕਲਿਆ ਜਿਵੇਂ ਮੈਂ ਤੁਹਾਨੂੰ ਦੱਸਿਆ, ਪਰੰਤੂ ਇਹਦੀ ਜਿੱਦਾਂ ਕਹਿ ਲਓ ਕਿ ਕਿਸਮਤ ਜਿਹੜੀ ਸੀਗੀ ਨਾ ਉਹ ਫੁੱਟਣੀ ਸਟਾਰਟ ਹੋਈ ਆ ਬਹੁਤ ਪਹਿਲਾਂ ਤੋਂ।
ਜੀ। ਜੀ।
ਦਰਅਸਲ ਕੀ ਆ ਕਿ ਇੱਕ ਮਾਮਲੇ ਦੇ ਵਿੱਚ, ਚਲੋ ਦੋ ਹਜ਼ਾਰ ਅਠਾਰਾਂ ਵਾਲਾ ਮਾਮਲਾ ਤੇ ਹੈ ਹੀ ਆ, ਇਸ ਮਾਮਲੇ ਦੇ ਵਿੱਚ ਜਦੋਂ ਇਹ ਪਰਚਾ ਦਰਜ ਹੋਇਆ, ਇਹਦਾ ਪਿਛੋਕੜ ਵੀ ਹੈ ਇਸ ਕੇਸ ਦਾ, ਉਹ ਵੀ ਸੁਣੋ।
ਹੂੰ ਜੀ।
ਇਹ ਤੇ ਬਜਿੰਦਰ ਦੀ ਇੱਕ ਕਹਿ ਲਓ ਜਰਨੀ ਆ ਕਿ ਉਹ ਜਾਟ ਫੈਮਿਲੀ 'ਚ ਪੈਦਾ ਹੋਇਆ ਤੇ ਫਿਰ ਉਹ ਕਨਵਰਟ ਹੁੰਦਾ ਈਸਾਈਆਂ 'ਚ ਤੇ ਫਿਰ ਉਹ ਪਾਸਟਰ ਬਣ ਜਾਂਦਾ।
ਹੂੰ
ਤੇ ਤੁਹਾਨੂੰ ਪਤਾ ਹੀ ਆ ਜਿਸ ਤਰ੍ਹਾਂ ਉਹ ਕਰਦੇ ਆ ਵੀ ਆ ਇਹਦਾ ਇਲਾਜ, ਇਹ ਤੇ ਮੇਰੇ ਖਿਆਲ ਦੇ ਨਾਲ ਦਾਅਵਾ ਕਰਦੇ ਕਿ ਐਚ I ਵੀ ਤੱਕ ਅਸੀਂ ਇਲਾਜ ਕਰ ਦਿੰਦੇ ਹਾਂ।
ਜੀ। ਹੂੰ ਗੂੰਗਿਆਂ ਵਗੈਰਾ ਦੇ ਤੇ ਉਹ ਤੇ ਸੀਗਾ ਹੀ।
ਮਤਲਬ ਕਿ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਬਈ, ਹੁਣ ਸਾਡੀ ਤੇ ਸਮਝੋਂ ਬਾਹਰ ਆ ਕਿ ਇਹਦਾ ਵੀ ਇਲਾਜ ਕਰਦੇ ਨੇ, ਇਹਦਾ ਵੀ ਇਲਾਜ ਕਰਦੇ ਨੇ।
ਹੂੰ
ਵੀਡੀਓ ਆਪਾਂ ਦੇਖੀਆਂ ਹੀ ਆ, ਹੁਣ ਆਪਦਾ ਇਲਾਜ ਕਰ ਦਿੱਤਾ ਕਾਨੂੰਨ ਨੇ।
ਜੀ। ਹੂੰ
ਗੱਲ ਇਹ ਆ ਕਿ ਇਸ ਮਾਮਲੇ ਦਾ ਜਿਹੜਾ ਪਿਛੋਕੜ ਹੈ ਉਹ ਇਹ ਆ ਕਿ ਕੋਈ ਬਾਹਰ ਜਾਣ ਦਾ ਚੱਕਰ ਸੀ।
ਜੀ।
ਇਹ ਜਿਹੜੀ ਪੀੜਤਾ ਹੈ, ਪੀੜਤਾ ਇਹਦੇ ਸੰਪਰਕ ਚ ਆਈ।
ਹੂੰ
ਇਹ ਕੋਈ ਤਰੇਹਠ ਸੈਕਟਰ ਦਾ ਮਕਾਨ ਸੀ ਇਹਦਾ, ਜਿਹਦੇ 'ਚ ਇਹ ਲੈ ਕੇ ਗਿਆ, ਉੱਥੇ ਰੇਪ ਹੋਇਆ, ਠੀਕ ਹੈ ਜੀ।
ਹੂੰ ਜੀ।
ਉੱਥੇ ਇਹਨੇ ਮਤਲਬ ਕਿ ਜਬਰ ਜਨਾਹ ਕੀਤਾ, ਨਾਲ ਦੱਸਦੇ ਵੀਡੀਓ ਬਣੀ, ਫਿਰ ਧਮਕਾਇਆ ਗਿਆ ਕਿ ਜੇ ਇਸ ਤਰ੍ਹਾਂ ਕੀਤਾ ਤੇ ਫਿਰ ਤੂੰ ਆਪ ਦਾ ਹਿਸਾਬ ਲਾ ਲਈ।
ਹੂੰ ਜੀ।
ਇਹ ਤਾਂ ਹੋ ਗਿਆ ਇੱਕ ਮਾਮਲਾ।
ਹੂੰ
ਇਸ ਤੋਂ ਬਾਅਦ ਜਦੋਂ ਉਹਨਾਂ ਨੇ ਆਵਾਜ਼ ਚੁੱਕੀ, ਇਹ ਬਜਿੰਦਰ ਨੇ
ਹੂੰ
ਉਹਨਾਂ ਦੇ ਗੇੜੇ ਵੀ ਬਹੁਤ ਖੁਆਏ ਆ। ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ ਕਿ ਜਿਹੜੀ ਪੀੜਤਾ ਸੀ ਅੱਜ ਸਾਹਮਣੇ ਆ ਰਹੀ ਸੀਗੀ, ਉਹਦੇ ਘਰ ਵਾਲੇ ਨੂੰ ਕੇਸਾਂ 'ਚ ਫਸਾਇਆ ਗਿਆ।
ਜੀ। ਮਤਲਬ ਪੂਰੇ ਹੱਥ ਕੰਡੇ ਅਪਣਾਏ।
ਉਹ ਬੜੇਲ ਜੇਲ੍ਹ ਦੇ ਵਿੱਚ ਵੀ ਰਿਹਾ, ਸ਼ਾਇਦ ਇੱਕ ਹੋਰ ਜੇਲ੍ਹ ਦੇ ਵਿੱਚ ਵੀ ਰਿਹਾ।
ਜੀ।
ਉਹਦੇ ਬਾਰੇ ਇਹੋ ਹੀ ਕਿਹਾ ਜਾਂਦਾ ਹੈ ਕਿ ਇਹਦੇ ਗੇੜੇ ਖੁਆਏ ਗਏ।
ਜੀ।
ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ, ਦੋਸ਼ ਇਹ ਵੀ ਲੱਗਦਾ ਕਿ ਜਦੋਂ ਉਹ ਅੜੇ ਰਹੇ ਦੋਵੇਂ ਜੀ, ਕਿਉਂਕਿ ਮੈਰਿਡ ਸੀਗੀ ਨਾ ਔਰਤ, ਉਹ ਜਦੋਂ ਦੋਵੇਂ ਜੀ ਅੜੇ ਰਹੇ ਤੇ ਅਖੀਰ ਫਿਰ ਪੰਜ ਕਰੋੜ ਰੁਪਏ ਦੀ ਆਫਰ ਲੈ ਕੇ ਇੱਕ ਸਰਕਾਰ ਦਾ ਅਧਿਕਾਰੀ ਗਿਆ।
ਹੂੰ ਜੀ। ਕਿਆ ਬਾਤ, ਮਤਲਬ ਇੰਨਾ ਵੱਡਾ ਮਸਲਾ ਬਣ ਗਿਆ ਸੀ ਹੌਲੀ ਹੌਲੀ।
ਗੱਲ ਇਹ ਆ ਕਿ ਆਸਾਰਾਮ ਵੀ ਬਚਿਆ ਰਿਹਾ ਸੀਗਾ, ਕਿਉਂਕਿ ਉਹਦੇ ਦਰਬਾਰ ਦੇ ਵਿੱਚ ਨਰਿੰਦਰ ਮੋਦੀ ਤੋਂ ਲੈ ਕੇ ਬੜੇ ਵੱਡੇ ਵੱਡੇ ਚਿਹਰੇ ਜਾਂਦੇ ਸਨ,
ਹੂੰ ਜਾਂਦੇ ਸੀ, ਬਿਲਕੁਲ।
ਠੀਕ ਹੈ ਜੀ। ਨਵਜੋਤ ਸਿੰਘ ਸਿੱਧੂ ਵਰਗੇ ਵੀ ਜਾਂਦੇ ਹੁੰਦੇ ਸੀ, ਇਹ ਤਾਂ ਬੱਬੂ ਦੇ ਦਰਬਾਰ 'ਚ ਵੀ ਜਾਂਦੇ ਰਹੇ।
ਹੂੰ ਜੀ।
ਗੱਲ ਇਹ ਆ ਕਿ ਉਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਜਿਹੜਾ ਡੇਰੇਦਾਰ ਹੈ, ਡੇਰੇ ਸਰਸੇ ਵਾਲਾ, ਤੇ ਉਹ ਉਹਦੇ ਮਾਮਲੇ 'ਚ ਵੀ ਕੀ ਸੀਗਾ ਕਿ ਜਦੋਂ ਪਾਵਰ ਪੂਰੀ ਤਰ੍ਹਾਂ ਉਹਦੇ ਨਾਲ ਸੀਗੀ, ਦਬਦਬਾ ਸੀਗਾ, ਤਾਂ ਜਿਹੜੇ ਲੋਕ ਸ਼ਿਕਾਇਤ ਕਰਨ ਲਈ ਉੱਠਦੇ ਸੀ ਉਹਨਾਂ ਨੂੰ ਸਪਰੈਸ ਕਰ ਦਿੱਤਾ ਜਾਂਦਾ ਸੀ, ਖਤਮ ਕਰ ਦਿੱਤਾ ਜਾਂਦਾ ਸੀਗਾ।
ਹੂੰ ਜੀ। ਜੀ ਬਿਲਕੁਲ।
ਪਰ ਕੁਝ ਅੜੇ ਰਹੇ ਇਹਨਾਂ ਵਾਂਗੂ, ਤਾਂ ਬਥੇਰਾ ਕੁਝ ਉਹਨਾਂ ਨੂੰ ਵੀ ਝੁਕਾਉਣ ਵਾਸਤੇ ਹੋਇਆ, ਪਰ ਐਟ the and ਜਿੱਤ ਤਾਂ ਨਿਆਂ ਦੀ ਹੁੰਦੀ ਹੈ ਨਾ।
ਹੂੰ ਜੀ।
ਇਸ ਮਾਮਲੇ 'ਚ ਵੀ ਅੱਛਾ, ਮੈਂ ਛਤਰਪਤੀ ਜਿਹੜੇ ਆ ਨਾ ਜਿੱਥੋਂ ਕੰਮ ਚੱਲਿਆ ਸੀ, ਤੁਹਾਨੂੰ ਥੋੜਾ ਜਿਹਾ ਬੈਕਗ੍ਰਾਉਂਡ 'ਚ ਲੈ ਜਾਣਾ।
ਹੂੰ। ਜੀ।
ਛਤਰਪਤੀ ਜੀ ਜਿਹੜੇ ਸੀਗੇ ਉਹ ਫਿਰੋਜ਼ਪੁਰ ਦੇ ਜਵਾਈ ਸੀਗੇ, ਮਤਲਬ ਕਿ ਫਿਰੋਜ਼ਪੁਰ ਵਿਆਹੇ ਸੀ।
ਹੂੰ।
ਉਹਨਾਂ ਦੇ ਮੁੰਡੇ ਨੂੰ ਫਸਟ ਟਾਈਮ ਇੰਟਰਵਿਊ ਮੈਂ ਕੀਤਾ ਸੀਗਾ ਜੀ,
ਜੀ।
ਮਤਲਬ ਕਿ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਰੇਡੀਓ ਵਾਸਤੇ।
ਹੂੰ।
ਤੇ ਉਹਨਾਂ ਨੇ ਮੈਨੂੰ ਉਸ ਇੰਟਰਵਿਊ ਬਾਅਦ ਚ ਤਾਂ ਹੁਣ ਆਮ ਹੀ ਦਿੰਦੇ ਨੇ ਬਾਈਟ ਵਗੈਰਾ ਟੈਲੀਵਿਜ਼ਨ ਚੈਨਲਾਂ ਤੇ ਅੰਸ਼ੁਲ, ਤਾਂ ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਕਹਿੰਦੇ ਕਿ ਪੰਜਾਬ ਚੋਂ
ਜੀ। ਹੂੰ।
ਮਤਲਬ ਕਿ ਵੱਡੇ ਵੱਡੇ ਬੰਦਿਆਂ ਦੇ ਹੱਥ ਆਫਰਾਂ ਆਈਆਂ ਸਾਨੂੰ। ਤੁਸੀਂ ਮਤਲਬ ਕਿ ਕਹਿ ਸਕਦੇ ਹੋ ਕਿ ਜੋ ਸਿਰਮੌਰ ਪਦਵੀ ਹੈ, ਤਾਂ ਸਿਰਮੌਰ ਪਦਵੀ ਕੀ ਮੁੱਖ ਮੰਤਰੀ ਵੀ ਉੱਥੋਂ ਸੁਨੇਹੇ ਆਉਂਦੇ ਰਹੇ ਕਿ ਨਹੀਂ ਨਹੀਂ, ਕਿਉਂਕਿ ਉਹਨਾਂ ਦੀ ਰਿਸ਼ਤੇਦਾਰੀ ਸੀ ਨਾ ਫਿਰੋਜ਼ਪੁਰ ਦੇ ਵਿੱਚ, ਮੈਂ ਜਿਵੇਂ ਤੁਹਾਨੂੰ ਦੱਸਿਆ।
ਹੂੰ। ਜੀ। ਹੂੰ।
ਤਾਂ ਇਹ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਆਮ ਹੁੰਦਾ ਹੈ ਕਿ ਪਹਿਲਾਂ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਸਭ ਕੁਝ ਹੁੰਦਾ ਹੈ।
ਜੀ।
ਜਦ ਬੰਦਾ ਕੋਈ ਅੜਿਆ ਰਹਿੰਦਾ, ਫਿਰ ਉਸ ਨੂੰ ਖਰੀਦਣ ਦੀ ਸ਼ੁਰੂਆਤ ਹੋ ਜਾਂਦੀ ਹੈ ਕਿ ਬਈ ਖਰੀਦਣ ਦਾ ਮਤਲਬ ਕੀ ਹੈ ਕਿ ਚਲੋ ਨਿਬੇੜਾ ਕਰ ਲਈਏ।
ਜੀ।
ਤੇ ਇਸ ਮਾਮਲੇ 'ਚ ਵੀ ਦਾਅਵਾ ਕੀਤਾ ਜਾਂਦਾ ਕਿ ਪੰਜ ਕਰੋੜ ਦੀ ਆਫਰ ਕੋਈ ਸਰਕਾਰੀ ਅਧਿਕਾਰੀ ਲੈ ਕੇ ਗਿਆ ਸੀਗਾ।
ਹੂੰ।
ਪੰਜ ਕਰੋੜ ਰੁਪਈਆ ਥੋੜਾ ਨਹੀਂ ਹੁੰਦਾ ਆਮ ਬੰਦੇ ਵਾਸਤੇ।
ਥੋੜਾ ਨਹੀਂ ਹੁੰਦਾ। ਦੂਸਰੀ ਗੱਲ ਇਹ ਵੀ ਹੈ ਕਿ ਪਾਵਰ ਵੀ ਨਾਲ ਜੁੜ ਜਾਂਦੀ ਹੈ ਇਹੋ ਜਿਹੇ ਮਸਲਿਆਂ ਦੇ ਵਿੱਚ।
ਚਲੋ ਪਾਵਰ ਤੇ ਹੈ ਹੀ ਹੈ ਨਾ, ਮਾਨ ਸਾਹਿਬ ਨਾਲ ਫੋਟੋ ਤੇ ਹੁਣ ਵਾਇਰਲ ਹੋ ਰਹੀ ਹੈ ਉਹਦੀ, ਪਤਾ ਨਹੀਂ ਉਹ ਏ ਆਈ ਜਨਰੇਟਡ ਹੈ ਕਿ ਨਹੀਂ, ਇਹ ਕਹਿ ਵੀ ਦਿੰਦੇ ਆ।
ਜੀ। ਜੀ।
ਤਾਂ ਮਤਲਬ ਕਿ ਇਹਦੇ ਤੁਸੀਂ ਇੱਕ ਚੀਜ਼ ਦੇਖੋ ਸਾਹਿਬ, ਕਿ ਗੱਲ ਇਹ ਆ ਕਿ ਕਿਸੇ ਬੰਦੇ ਤੇ ਕੋਈ ਔਰਤ, ਮੰਨ ਲਓ ਫਰਜ਼ ਕਰੋ ਮੈਂ ਬੱਸ 'ਚ ਬੈਠਾ, ਠੀਕ ਹੈ ਜੀ, ਕਿਸੇ ਔਰਤ ਨੇ ਮੇਰੇ ਤੇ ਦੋਸ਼ ਲਾ ਦਿੱਤਾ, ਪਹਿਲੀ ਗੱਲ ਹੈ ਕਿ ਸਜ਼ਾ ਤਾਂ ਮੈਨੂੰ ਉੱਥੇ ਮਿਲ ਜਾਣੀ, ਭਾਵੇਂ ਮੈਂ ਕੋਈ ਕੋਈ ਕੀਤਾ ਕਿ ਨਹੀਂ ਕੀਤਾ, ਕਿਸੇ ਨੇ ਪੁੱਛਣਾ ਨਹੀਂ, ਬੱਸ ਵਾਲਿਆਂ ਨੇ ਜੁੱਤੀਆਂ ਮਾਰ-ਮਾਰ ਕੇ ਮੇਰਾ ਧੂੰ ਕੱਢ ਦੇਣਾ, ਸਜ਼ਾ ਉੱਥੇ ਹੀ ਦੇ ਦਿੰਦੇ ਆ ਲੋਕ।
ਜੀ। ਹੂੰ। ਬਿਲਕੁਲ ਬਿਲਕੁਲ ਜੀ, ਬੇਸ਼ੱਕ। ਕਈ ਵਾਰੀ ਤਾਂ ਬਿਨਾਂ ਮਸਲੇ ਤੋਂ ਵੀ ਸਜ਼ਾ ਮਿਲ ਜਾਂਦੀ ਹੈ, ਮਾੜਾ ਕਹਿਣਾ ਹੀ ਹੁੰਦਾ ਬਸ।
ਉੱਥੇ ਸਰ ਛਿੱਤਰ ਵਰਦਿਆਂ 'ਚ ਕੌਣ ਪੁੱਛਦਾ ਸੱਚਾ ਕੌਣ ਹੈ ਝੂਠਾ ਕੌਣ ਹੈ?
ਜੀ। ਹੂੰ।
ਤੇ ਫਿਰ ਫਿਰ ਜਾ ਕੇ ਰਪਟ ਕੱਟ ਕੇ ਯਾਨੀ ਪਰਚਾ ਪਾ ਕੇ ਅਗਲਿਆਂ ਨੇ ਜੇਲ੍ਹ 'ਚ ਘੱਲ ਘੱਲ ਦੇਣਾ ਵੀ ਤੂੰ ਸਿੱਧ ਕਰ ਵੀ ਤੂੰ ਉੱਥੇ ਸੀਟ ਤੇ ਬੈਠਾ ਸੀਗਾ ਤੇ ਐ ਬਿਲਕੁਲ ਤੂੰ ਸ਼ਰੀਫ ਬੈਠਾ ਸੀ, ਹੁਣ ਤੂੰ ਸਿੱਧ ਕਰ, ਜੁੱਤੀਆਂ ਵੀ ਮੇਰੇ ਪੈ ਗਈਆਂ, ਜੇਲ੍ਹ 'ਚ ਵੀ ਮੈਂ ਆ, ਸਿੱਧ ਵੀ ਮੈਂ ਕਰਨਾ ਹੈ।
ਜੀ ਜੀ ਬਿਲਕੁਲ। ਹੂੰ। ਜੀ। ਹੂੰ। ਬਿਲਕੁਲ।
ਸਰ ਤੇ ਇੱਥੇ ਕੀ ਸੀ? ਇੱਥੇ ਕੀ ਸੀ?
ਹੂੰ।
ਇੱਥੇ ਕਪੂਰਥਲਾ ਦੀ ਔਰਤ ਸਿੱਧੇ ਤੌਰ ਤੇ ਪੀਸੀ ਕਰਦੀ ਹੈ, ਸਭ ਕੁਝ ਕਹਿ ਕੇ ਪਰਚਾ ਕਰਵਾਉਂਦੀ ਹੈ, ਤਾਂ ਮਾਨ ਸਰਕਾਰ ਕੀ ਕਰਦੀ ਹੈ?
ਜੀ। ਹੂੰ।
ਐਸ I T ਬਣਾ ਦਿੰਦੀ ਹੈ।
ਜੀ।
ਐਸ I T ਦਾ ਮਤਲਬ ਕੀ ਹੁੰਦਾ ਕਿ ਇੱਕ ਰਸਤਾ। ਕਿਉਂ? ਕਿਉਂਕਿ ਈਸਾਈਆਂ ਦੀਆਂ ਵੋਟਾਂ ਲੈਣੀਆਂ ਇਹਨਾਂ ਨੇ
ਬਿਲਕੁਲ। ਉਹ ਇੱਕਦਮ ਤਾਂ ਕੋਈ ਫੈਸਲਾ, ਕੋਈ ਸਜ਼ਾ, ਕੁਛ ਨਹੀਂ।
ਵੋਟ, ਕਿਉਂਕਿ ਦੇਖੋ ਅੱਜ ਅੱਜ ਈਸਾਈ ਜਿਹੜੇ ਖਾਸ ਤੌਰ ਤੇ ਇਹਦੇ ਨਾਲ ਜੁੜੇ ਵੈਸੇ ਇਹਨਾਂ ਦੀਆਂ ਵੀ ਤੁਹਾਨੂੰ ਪਤਾ ਹੈ ਨਾ, ਵੈਸੇ ਵੀ ਜਿਹੜੀ ਜੇ ਤੁਸੀਂ ਈਸਾਈਅਤ ਨੂੰ ਦੇਖੋਗੇ, ਕੈਥੋਲਿਕ ਜਿਹੜੇ ਪ੍ਰੋਟੈਸਟੈਂਟ, ਉਹ ਵੱਖੋ ਵੱਖਰੇ ਆ ਜਾਂਦੇ ਨੇ ਗਾ।
ਜੀ। ਹੂੰ। ਜੀ।
ਜਿਵੇਂ ਸਿੱਖੀਜ਼ਮ ਦੇ ਵਿੱਚ ਵੀ ਕੁਝ ਚੀਜ਼ਾਂ ਨਾ ਸੰਪਰਦਾਵਾਂ ਅਲੱਗ ਆ ਜਾਂਦੀਆਂ ਨੇ।
ਹੂੰ, ਬਿਲਕੁਲ ਜੀ।
ਤਾਂ ਇਸ ਤਰ੍ਹਾਂ ਮਤਲਬ ਹੈ ਕਿ ਇਹ ਨਹੀਂ ਹੈਗਾ ਕਿ ਸਾਰੇ ਈਸਾਈ ਇਹਦੇ ਨਾਲ ਨੇ, ਐਸਾ ਨਹੀਂ ਹੈ।
ਹੂੰ। ਜੀ।
ਇਹਨੇ ਤੇ ਆਪਦਾ ਕੰਮ ਕਾਰ ਜਿਹੜਾ ਸੀਗਾ ਤੋਂ ਉਹਦੇ ਸੀ।
ਕਿਸੇ ਕਿਸੇ ਖਾਸ ਸੰਪਰਦਾ ਕਹਿ ਸਕਦੇ ਹਾਂ ਜਿਹੜੀ ਇਹਨਾਂ ਦੇ ਨਾਲ ਜੁੜੀ ਸੀ।
ਹਾਂਜੀ, ਇਹ ਉਹ ਇੱਕ ਵਰਗ ਤੇ ਹੈ ਇਹਦੇ ਨਾਲ, ਤਾਂ ਮਤਲਬ ਕਿ ਸਿਆਸਤ ਦੇ ਵਿੱਚ ਤੇ ਫਿਰ ਇਹ ਚੀਜ਼ਾਂ ਹੁੰਦੀਆਂ ਹੀ ਨੇ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਸਿਆਸਤਦਾਨ ਜਿਹੜੇ ਆ, ਉਹ ਜਿਹਦੇ ਕੋਲ ਅੱਜ ਕੱਲ੍ਹ ਸਰ ਦਸ ਵੀਹ ਹਜ਼ਾਰ ਵੋਟ ਵੀ ਹੈ ਨਾ, ਤੇ ਤੁਸੀਂ ਸਿਆਸਤਦਾਨ ਨੂੰ ਕਹੋ ਕਿ ਰਾਤ ਨੂੰ ਆ ਕੇ ਬਈ ਤੂੰ ਤੂੰ ਰਾਤ ਨੂੰ ਆ ਕੇ ਪਰਦੇ 'ਚ ਮੇਰਾ ਕੱਛਾ ਨਿਚੋੜ ਕੇ ਪੀਏ, ਪੀ ਜਾਣਗੇ ਨਾ।
ਜੀ।
ਕਿਹੜਾ ਕੀ ਗੱਲ ਹੈ, ਤੂੰ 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 ਕੋਈ ਲਿਸਟਰਿੰਗ ਕਰ ਲਾ ਕੇ ਫਿਰ ਕੀ ਹੁੰਦਾ?
ਜੀ। ਹੂੰ।
ਇਹ ਸਰ ਪੀ ਜਾਣਗੇ ਦਸ ਹਜ਼ਾਰ ਵੋਟ ਪਿੱਛੇ।
ਵੋਟ ਵੋਟਾਂ ਪਿੱਛੇ ਕੁਛ ਵੀ ਹੁੰਦਾ।
ਹਾਂ, ਫਿਰ ਸਿਆਣੇ ਜੇ ਤੁਸੀਂ ਆਪ ਸਿਆਣੇ, ਲੋਕਾਂ ਦੇ ਧੀਆਂ ਪੁੱਤ ਸਿਆਣੇ ਹੁੰਦੇ।
ਜੀ। ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਬਈ ਇਹ ਜਿਹੜੇ ਲੋਕ ਹੁੰਦੇ ਆ, ਜਿਵੇਂ ਜਿਵੇਂ ਪਾਵਰਫੁੱਲ ਹੋ ਜਾਂਦੇ ਆ, ਸਿਆਸਤਦਾਨ ਡਰਦੇ। ਇਹਦੇ ਚ ਐਸ I T ਬਿਠਾਤੀ, ਫਿਰ ਰੌਲਾ ਪਿਆ ਤੇ ਫਿਰ ਕਹਿੰਦੇ ਜੀ ਨੇਪਾਲ ਭੱਜ ਗਿਆ।
ਹੂੰ।
ਹਜੇ ਜਾਂਚ ਪੜਤਾਲ ਚੱਲ ਹੀ ਰਹੀ ਸੀ, ਉਦੋਂ ਨੂੰ ਇਧਰੋਂ ਘੋਗਾ ਚਿੱਤ ਹੋ ਗਿਆ, ਮੁਹਾਲੀ ਵਾਲਾ ਕੇਸ ਨਿਕਲ ਆਇਆ, ਫੈਸਲੇ ਤੇ ਆ ਗਿਆ।
ਜੀ। ਹੂੰ ਹੂੰ।
ਉੱਥੇ ਜਾਂਦਾ ਹੀ ਨਹੀਂ ਸੀਗਾ। ਤੁਸੀਂ ਆਪਣੇ ਆਪ ਨੂੰ ਤਾਕਤਵਰ ਵੇਖੋ ਕਿੱਡਾ ਸਮਝਦਾ ਸੀ, ਜਾਂਦਾ ਨਹੀਂ ਸੀ। ਕੋਰਟ ਨੇ ਆਖਿਆ ਕਿ ਇਹਦੇ ਗੈਰ ਜ਼ਮਾਨਤੀ ਵਾਰੰਟ ਕੱਢੋ, ਫੇਰ ਇਹ ਗਿਆ।
ਹੂੰ, ਫਿਰ ਬਿਲਕੁਲ ਫਿਰ।
ਉਹ ਵੀ ਖਬਰ ਆਪਾਂ ਸਭ ਤੋਂ ਪਹਿਲਾਂ ਕੀਤੀ ਸੀ ਕਿ ਇਹਦੇ ਤਾਂ ਗੈਰ ਜ਼ਮਾਨਤੀ ਵਾਰੰਟ ਨਿਕਲੇ ਨੇ।
ਜੀ। ਹੂੰ।
ਗੈਰ ਜ਼ਮਾਨਤੀ ਵਾਰੰਟ ਨਿਕਲਣ ਤੋਂ ਬਾਅਦ ਇਹ ਪੇਸ਼ ਹੋਇਆ, ਨਾ ਆਖਿਆ ਤੂੰ ਦੋਸ਼ੀ ਕਰਾਰ ਹੈ। ਅਠਾਈ ਨੂੰ ਇਹਨੂੰ ਚੁੱਕ ਕੇ ਅੰਦਰ ਮਾਰਿਆ ਉਹਨਾਂ ਨੇ, ਪਟਿਆਲਾ ਜੇਲ੍ਹ 'ਚ ਸੁੱਟ ਦਿੱਤਾ।
ਜੀ।
ਅੱਜ ਸਜ਼ਾ ਸੁਣਾ ਦਿੱਤੀ। ਸਜ਼ਾ ਵੀ ਕਿਹੜੀ ਥੋੜੀ ਆ ਕਿ ਆਖਰੀ ਦਮ ਤੱਕ, ਆਖਰੀ ਦਮ ਤੱਕ ਵੀ ਇੱਕ ਤਾਂ ਫਿਲਮ ਸੀ ਨਾ ਮਰਦੇ ਦਮ ਤੱਕ, ਤਾਂ ਇਹ ਆਖਰੀ ਦਮ ਜਿਹਨੂੰ ਕਹਿੰਦੇ ਵੀ ਉਦੋਂ ਤੱਕ ਸਜ਼ਾ ਹੋਏਗੀ ਤੈਨੂੰ, ਕਾਹਦੀ ਉਮਰ ਕੈਦ ਉਦੋਂ ਤੱਕ ਚੱਲੇਗੀ।
ਹੂੰ। ਜੀ। ਹੂੰ।
ਤਾਂ ਇਹਦੇ ਵਿੱਚ ਹੁਣ ਜਦੋਂ ਡਿਟੇਲਡ ਆਰਡਰ ਆਏਗਾ ਨਾ, ਉਦੋਂ ਟਿੱਪਣੀਆਂ ਕੋਰਟ ਦੀਆਂ ਪੜ੍ਹਨ ਵਾਲੀਆਂ ਹੋਣਗੀਆਂ।
ਜੀ।
ਕਿਉਂ? ਕਿਉਂਕਿ ਤੁਸੀਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅਧਿਆਤਮਕ ਗੁਰੂ ਹੋ, ਤੇ ਜੇ ਤੁਸੀਂ ਕਿਸੇ ਫਾਲੋਅਰ ਦੇ ਨਾਲ ਜਾਂ ਕਿਸੇ ਵੀ ਵਿਅਕਤੀ ਨਾਲ ਅਜਿਹਾ ਕਰਦੇ ਹੋ ਜਾਂ ਔਰਤ ਨਾਲ ਅਜਿਹਾ ਕਰਦੇ ਹੋ, ਤਾਂ ਕੋਰਟ ਦੂਜੇ ਦੇ ਮੁਕਾਬਲੇ ਤੁਹਾਡੇ ਪ੍ਰਤੀ ਜ਼ਿਆਦਾ ਸਖਤ ਰਹਿੰਦੀ ਹੈ ਸਾਹਿਬ, ਕਿ ਤੁਸੀਂ ਤੇ ਦਾਅਵਾ ਕਰਦੇ ਹੋ ਨਾ ਕਿ ਅਸੀਂ ਤੇ ਸਮਾ ਆਂਦੇ।
ਜੀ। ਬੇਸ਼ੱਕ, ਬੇਸ਼ੱਕ, ਬਿਲਕੁਲ। ਹੂੰ।
ਅੱਜ ਰੋਂਦਾ ਪਿਆ ਸੀ ਉੱਥੇ, ਜਿਵੇਂ ਸਰਸੇ ਵਾਲਾ ਦੱਸਦੇ ਉੱਥੇ, ਮਤਲਬ ਕਿ ਧਾਈ ਰੋਂਦਾ ਸੀ, ਅੱਜ ਇਹ ਧਾਈ ਰੋਂਦਾ ਸੀ, ਮੇਰੇ ਨਿੱਕੇ ਨਿੱਕੇ ਬੱਚੇ ਆ ਵੀ।
ਜੀ। ਹੂੰ। ਜੀ।
ਮਤਲਬ ਕਿ ਚਲੋ ਹੁਣ ਮੈਂ ਕਹਿਣਾ ਨਹੀਂ, ਵਿਅਕਤੀਗਤ ਤੌਰ ਤੇ ਮੈਂ ਇੰਨਾ ਜ਼ਿਆਦਾ ਨਹੀਂ ਜਾਂਦਾ ਹੁੰਦਾ। ਤੁਸੀਂ ਤੇ ਦਾਅਵਾ ਕਰਦੇ ਹੋ ਅਸੀਂ ਨਬੀ ਆ।
ਜੀ।
ਅਰੇ ਸਰ, ਐਦਾਂ ਰੋਂਦੇ ਨੇ ਲੋਕ।